Welcome to my vlog, Jaswinder Sidhu ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਦੇਖੋ ਜੀ, ਅੱਜ ਦਾ ਵਲੌਗ, ਅੱਜ ਜੀ ਸਾਡੇ ਬਹੁਤ ਜਿਵੇਂ ਕਹੀਏ ਚਲੋ ਮਾੜੀ ਗੱਲ ਹੀ ਹੋਈ ਹੈ, ਹਨਾ ਜੀ, ਜੁੜੇ ਰਹੋ ਨਾਲ। ਸਾਡੇ ਦਾਦੀ ਦੀ, ਸਾਡੀ ਬੀਬੀ ਦੀ ਭੈਣ ਦਾ ਮੁੰਡਾ, ਉਹਦੀ ਡੈਥ ਹੋ ਗਈ ਜੀ, ਵੱਡੇ ਮੁੰਡੇ ਦੀ। ਤੇ ਹਰਮਨ ਹੋਣੀ ਸਾਰੇ ਚਲੋ ਗਏ ਹੋਏ ਸੀਗੇ, ਹੁਣ ਆਏ ਨੇ। ਹਰਮਨ ਮਾੜਾ ਗਿਆ ਹੋਇਆ, ਮਾੜਾ ਹੱਥ ਬਾਥਰੂਮ ਉੱਧਰ। ਤੇ ਚਲੋ ਵੀ ਜਾਣੀ ਦੀ ਮਾੜਾ ਹੋਇਆ ਵਿਚਾਰਾ, ਠੀਕ ਸੀਗਾ, ਹਲੇ ਇੰਨੀ ਉਮਰ ਨਹੀਂ ਸੀਗੀ। ਡੈਡੀ ਤੇਰੇ ਤੋਂ ਛੋਟਾ ਹੋਊਗਾ, ਡੈਡੀ ਤੇਰੇ ਤੋਂ ਵੱਡਾ?
ਛੋਟਾ।
ਛੋਟਾ ਹੀ ਤੋਂ?
ਹਾਂ, 5-7 ਸਾਲ ਛੋਟਾ ਜੀ।
ਅੱਛਾ ਜੀ, ਦੇਖ ਲਓ, 5-7 ਸਾਲ ਛੋਟਾ ਸੀ ਡੈਡੀ 65 ਸਾਲ ਦਾ ਸੀਗਾ ਉਹ।
65 ਸਾਲ ਦਾ ਸੀਗਾ।
ਤੁਹਾਡੀ ਹੈਗੀ 73 ਸਾਲ ਦੀ ਉਮਰ ਹੈ ਨਾ?
72, ਹਾਂ।
ਚਲੋ, ਚਲੋ, ਜਿਹੜਾ ਕੁਝ ਹੋਣਾ ਜੀ, ਉਹ ਤਾਂ ਹੋਣਾ ਹੀ ਆ, ਹਨਾ? ਹਾਂ। ਹਾਂ, ਸਾਡਾ ਅੱਜ ਦਾ ਵਲੌਗ ਆ, ਜੁੜੇ ਰਹੋ ਜੀ ਸਾਰੇ ਭੈਣ ਭਰਾ। ਤੇ ਅਸੀਂ ਪੀਂਦੇ ਆ ਚਾਹ, ਤੇ ਹਰਮਨ ਵੀ ਆ ਗਿਆ, ਆ ਜਾ ਵੀ, ਤੇ ਚਾਹ ਪਾਈ ਪਈ ਆ।
ਉਹ ਮੈਂ ਹੱਥ ਜੇ ਧੋਏ ਜੀ, ਸੁੱਚਾ ਜਿਹਾ ਹੋ ਜਾਂਦਾ।
ਚਲੋ, ਬੰਦਾ ਆ ਕੇ ਇਹ ਕੰਮ ਜ਼ਰੂਰੀ ਕਰਨਾ ਚਾਹੀਦਾ ਭਾਈ, ਜਦੋਂ ਦਾਗ ਲਵਾ ਹਾਂ, ਦਾਗ ਲਵਾ ਕੇ ਆ ਕੇ।
ਬੰਦਾ ਸੁੱਚਾ ਜਿਹਾ ਹੋ ਜਾਂਦਾ। ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।
ਹਾਂ ਜੀ, ਦੱਬ ਕੇ ਰੱਖੋ ਕੰਮ।
ਖਿੱਚੀ ਰੱਖੋ ਕੰਮ ਨੂੰ।
ਹਾਂ, ਤੇ ਭਾਈ ਕਹਿੰਦੇ ਦਾਗ ਲਵਾ ਕੇ ਆ ਕੇ ਬੰਦੇ ਨੂੰ
ਹੱਥ ਪੈਰ ਤਾਂ ਧੋਣੇ ਜ਼ਰੂਰੀ ਆ।
ਅੱਗੇ ਤਾਂ ਨਹਾਉਂਦੇ ਸੀ।
ਹਾਂ, ਹੁਣ
ਨਹਾਉਣਾ ਵੀ ਜ਼ਰੂਰੀ। ਹੁਣ ਤਾਂ ਚਲੋ, ਹੁਣ ਤਾਂ ਉਹਨਾਂ ਮੰਨਦੇ ਨਹੀਂ, ਅੱਗੇ ਨਹਾਉਂਦੇ ਸੀ ਲੋਕ ਆ ਕੇ।
ਆਪਾਂ ਬਾਹਰੋਂ ਆ ਕੇ ਉਦਾਂ ਵੀ ਕਰ ਹੀ ਲੈਂਦੇ ਆ। ਹਾਂ। ਹੱਥ ਪੈਰ ਧੋ ਲੈਂਦਾ ਬੰਦਾ।
ਹਾਂ, ਮੜ੍ਹੀਆਂ ਚੋਂ ਆਏ ਆ।
ਵੀ ਮੜ੍ਹੀਆਂ ਚੋਂ ਆਏ ਆ, ਅੱਗੇ ਬੁੜੀਆਂ ਬਾਹਲਾ ਕਰਦੀਆਂ ਹੁੰਦੀਆਂ ਸੀ। ਹਾਂ। ਛੋਟੇ ਅੱਗੇ ਤਾਂ ਜਵਾਕਾਂ ਨੂੰ ਨਾਲ ਨਹੀਂ ਅੱਗੇ ਤਾਂ ਲੈ ਕੇ ਜਾਣ ਦਿੰਦੇ ਹੁੰਦੇ ਸੀ। ਨਹੀਂ, ਨਹੀਂ, ਨਹੀਂ ਬਈ।
ਹੁਣ ਤਾਂ ਸਾਰੇ ਜਵਾਕ ਜਵੂਕਾਂ ਨੂੰ ਨਾਲ ਹੀ ਚੁੱਕੀ ਫਿਰਦਾ।
ਹੁਣ ਬੰਦਿਆਂ ਨੂੰ ਡੈਡੀ ਹੁਣ ਵਿੱਚ ਤਾਂ ਪਤਾ ਵੀ ਨਹੀਂ ਹੈਗਾ ਯਾਰ ਕਿਸੇ ਨੂੰ।
ਮੜ੍ਹੀਆਂ 'ਚ ਜਾ ਕੇ ਸਮਾਂ ਸੁੱਖਾ ਪੀਂਦੇ ਨੇ ਮੁੰਡੇ ਹੁਣ।
ਉਹ ਤਾਂ ਅੱਡ ਗੱਲ ਆ, ਚਲੋ, ਉਹ ਤਾਂ ਜਿਹੜਾ ਕੋਈ ਮਰਜ਼ੀ ਕਰੀ ਜਾਣ ਮੜ੍ਹੀਆਂ 'ਚ।
ਉਹ ਯਾਰ ਹੁਣ ਦੁਨੀਆ ਦਾ ਤਾਂ
ਪਹਿਲੇ ਤਾਂ ਮੜ੍ਹੀਆਂ ਤੋਂ ਡਰਦੇ ਹੀ ਹੁੰਦੇ ਸੀ।
ਪਹਿਲਾਂ ਡਰਦੇ ਹੀ ਹੁੰਦੇ ਸੀ। ਤੇ ਗੱਲ ਪਤਾ ਕੀ ਹੈ?
ਹਾਂ।
ਗੱਲ ਹੈ ਵੀ ਅੱਗੇ ਹੁਣ ਨਾ ਤਾਂ ਕੋਈ ਬਜ਼ੁਰਗ ਹੀ ਆ, ਬਜ਼ੁਰਗ ਹੈਗੇ ਨੇ, ਬਜ਼ੁਰਗਾਂ ਦੀ ਸੁਣਦਾ ਨਹੀਂ ਕੋਈ।
ਹਾਂ। ਹਾਂ। ਹਾਂ, ਇਹ ਵੀ ਗੱਲ
ਹਨਾ?
ਸਿਆਪਾ ਤਾਂ ਆਹੀ ਹੈ।
ਅੱਗੇ ਹੁਣ ਸਾਨੂੰ, ਹੁਣ ਮੈਨੂੰ ਕਿਹੜਾ ਹੁਣ ਵੀ ਉਹੀ ਪਤਾ ਵੀ ਹੁਣ ਸਾਨੂੰ ਇਹ ਚੀਜ਼ਾਂ ਕਹਿੰਦੇ ਹੁੰਦੇ ਸੀ ਤੁਸੀਂ।
ਹਾਂ।
ਬੁੜੀਆਂ ਆਪਣੀਆਂ ਮਾਤਾਵਾਂ, ਮਾਤਾ ਦਾ ਕਹਿੰਦੀਆਂ ਹੁੰਦੀਆਂ ਸੀ ਭਾਈ ਵੀ ਕਬਰਾਂ ਚੋਂ ਜਦੋਂ ਦਾਗ ਲਵਾ ਕੇ ਆਉਣਾ ਤਾਂ ਭਾਈ ਨਹਾਉਣਾ।
ਹਾਂ, ਹਾਂ।
ਨਹਾਉਣਾ ਸਾਨੂੰ ਤਾਂ ਕਹਿੰਦੇ ਹੁੰਦੇ ਵੀ ਪਹਿਲੀ ਗੱਲ ਤਾਂ ਜਾਣਾ ਹੀ ਨਹੀਂ, ਜਿਹਨੇ ਜਾਣਾ ਉਹ ਆ ਕੇ ਪਹਿਲਾਂ ਨਹਾਓ।
ਉਹ ਜਵਾਕ ਦਾ ਵਿਚਾਰ ਕਰਦੇ ਨੇ, ਕਿਉਂਕਿ ਪਹਿਲਾਂ ਜਵਾਕ ਡਰਦੇ ਵੀ ਵੱਧ ਹੁੰਦੇ।
ਡਰਦੇ ਵੱਧ ਹੁੰਦੇ ਸੀ।
ਆਪਣੇ ਵਰਗਾ ਜਾਂ ਨਿਆਣਾ ਜਾ ਕੇ ਦੇਖੂਗਾ ਦਾਗ ਲੱਗਦਾ, ਉਹ ਘਬਰਾ ਜਾਂਦਾ ਸੀ, ਸਾਰੀ ਸਾਰੀ ਰਾਤ ਸੌਂਦੇ ਨਹੀਂ ਸੀ।
ਲੈ, ਇੱਕ ਵਾਰੀ ਵੀਰੇ, ਮੈਂ ਦੇਖ ਲਈ, ਹਨੇਰਾ ਹੋ ਗਿਆ ਮੰਡੀਓਂ ਆਉਂਦੇ ਡੈਡੀ, ਮੈਂ ਦੇਖ ਲਈ ਅੱਗ ਬਲਦੀ ਭਾਈ ਸਿਵਿਆਂ 'ਚ।
ਸਾਰਾ ਟੱਬਰ ਦਾ ਜਿਉਣਾ ਦੁੱਭਰ ਕਰ ਦਿੰਦਾ ਸੀ।
ਹਾਂ।
ਹਾਏ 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 ਹਾਏ, ਮੈਂ ਤਾਂ ਸਾਰੀ ਰਾਤ ਇਹਨਾਂ ਨੂੰ ਪਾਈ ਰੱਖਿਆ ਬਾਣੀ।
ਓਹੋ।
ਉਹ ਮੈਂ ਕਿਹਾ ਅੱਗ ਅੱਗ ਐ ਰਾਤ ਨੂੰ।
ਉਹ ਤਾਂ ਹੀ ਬੁੜੀਆਂ ਕਹਿੰਦੇ ਨੇ।
ਉਹ ਅੱਗ ਯਾਰ, ਅੱਗ ਉਬਾਲਾ, ਇੱਕ ਤਾਂ ਅੱਗ ਹੁੰਦੀ ਹੈ ਨੋਰਮਲ ਚੱਲਦੀ, ਉਹ ਪਤਾ ਨਹੀਂ ਤਾਂ ਵਿਚਾਰਾ ਮਾਸ ਮੂਸ ਹੋਇਆ ਜਿਹਾ ਹੋਊ ਉਹਦਾ, ਔਖਾ ਮੱਚਿਆ ਹੋਊ।
ਪਾਣੀ ਦਾ ਜਵਾਕ।
ਉਹ ਵਾਲੇ ਨਿਕਲਦੇ ਸੀ ਐ ਵਾਲੇ।
ਉਹ ਫਿਰ ਬੰਦੇ ਜਾਗਦੇ ਹੋਣਗੇ ਨਾ ਕੋਲ।
ਹਾਂ, ਵਾਲੇ ਨਿਕਲਦੇ ਮੈਂ ਦੇਖ ਲਏ, ਮੈਂ ਸੀ ਨਿਆਣਾ, ਮੈਂ ਡਰ ਗਿਆ ਬੜਾ ਜ਼ਿਆਦਾ ਵੀ ਆਹ ਕੀ ਹੋ ਗਿਆ।
ਹਾਂ।
ਉਹ ਅੱਗੇ ਨਿਆਣੇ ਡਰ ਜਾਂਦੇ ਸੀ।
ਉਹ ਕੋਲ, ਹਾਂ ਕੋਲ।
ਹਾਂ, ਹੁਣ ਤਾਂ ਜਵਾਕ ਜਿਹੜੀ ਇਹ ਚੀਜ਼ਾਂ ਦੇਖਦੇ ਆ ਹੈਲੋਵੀਨ, ਹੁਣ ਤਾਂ ਭੂਤਾਂ ਹੋਰਰ ਮੂਵੀਆਂ ਦੇਖਦੇ ਆ ਜਵਾਕ।
ਹੁਣ ਸੋਸ਼ਲ ਮੀਡੀਆ ਤੇ ਘਰੇ ਬੈਠੇ ਫੋਨਾਂ 'ਤੇ ਦਿਖੀ ਜਾਂਦਾ। ਹੁਣ ਨਹੀਂ ਹੈਗਾ, ਪਹਿਲਾਂ ਹੁੰਦਾ ਸੀ।
ਹੁਣ ਨਿਆਣੇ ਨਹੀਂ ਡਰਦੇ।
ਅਸੀਂ ਜਿਵੇਂ ਹੁਣ ਤੁਸੀਂ ਸਾਨੂੰ ਦੱਸ ਦਿੰਦੇ ਸੀਗੇ ਵੀ ਭਾਈ ਘੜੇ ਆ ਜਾਂਦੇ ਆ ਹਨਾ, ਛਿੱਟਾਂ ਤੋਂ ਛਿੱਟਾਂ ਆਉਂਦੀਆਂ ਨੇ ਜਿਹੜੀਆਂ, ਘੜੇ ਘੜੇ 'ਚ ਅੱਗ ਲਾ ਕੇ ਤੋੜ ਦਿੰਦੇ ਆ।
ਹਾਂ। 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 ਹਾਂ, ਉਹ ਆਇਆ।
ਦੱਸਦੇ ਸੀ ਨਾ ਤੁਸੀਂ ਵੀ ਹਾਂ ਵੀ ਅੱਗ ਚੱਲਦੀ ਆ, ਅਸੀਂ ਦੇਖੀ ਆ।
ਹਾਂ ਹਾਂ। ਹਾਂ।
ਖੱਤਿਆਂ 'ਚ ਬਹਿ ਕੇ ਵੀ ਤੁਸੀਂ ਜਾਂ ਦਾਣਾ ਮੰਡੀਆਂ 'ਚ ਬੈਠੇ ਆ ਰਾਤ ਨੂੰ,
ਹਾਂ।
ਹਾਂ।
ਸਟੋਰੀਆਂ ਸੁਣਾਉਂਦੀ ਹੁੰਦੇ ਸੀ ਤੁਸੀਂ।
ਹਾਂ, ਉੱਪਰ ਆਏ ਅੱਗਾਂ ਹੌਲੀ ਹੌਲੀ ਜਾਂਦੀ ਹੈ।
ਅੱਗ ਦੇਖੀ ਮੈਂ ਦੇਖੀ ਵੀ ਆ ਭਾਈ, ਐਵੇਂ ਤੁਹਾਨੂੰ ਕਹਾਂ, ਮੈਂ ਦੇਖੀ ਆ, ਮੈਂ ਵੀ ਦੇਖੀ ਆ ਆਪਦੇ ਥਾਈਂ।
ਸਰੇਆਮ ਦਿੰਦੀ ਹੁੰਦੀ। ਸਮਝ
ਹਾਂ।
ਅੱਛਾ।
ਕੇਰਾਂ ਰਾਤ ਨੂੰ ਵਿੱਕੀ ਆਇਆ ਹੋਇਆ ਸੀਗਾ,
ਹਾਂ।
ਹੂੰ।
ਮੈਂ ਤੇ ਡੈਡੀ ਜੀ ਨਾਲ ਤੇ ਭਾਈ ਅਸੀਂ ਲਾਉਣ ਗਏ ਸੀ ਬਰਸੀਮ ਨੂੰ ਪਾਣੀ ਡੈਡੀ।
ਹਾਂ। ਹਾਂ।
ਹਾਂ।
ਰਾਤ।
ਤੇਰੇ ਯਾਦ ਨਹੀਂ ਹੋਣਾ ਹੁਣ।
ਅੱਛਾ।
ਆਪਾਂ ਗਏ ਸੀ ਪਾਣੀ ਲਾਉਣ।
ਹਾਂ।
ਹੂੰ।
ਉਹ ਭਾਈ ਮੈਂ ਗਿਆ ਬਾਥਰੂਮ ਕਰਨ,
ਹਾਂ।
ਹੂੰ।
ਬਾਥਰੂਮ ਕਰਨ ਇਹ ਸੁੱਤੇ ਪਏ ਸਾਰੇ।
ਹਾਂ।
ਹਾਂ।
ਮੈਂ ਕਿਹਾ ਵੀ ਨਾਲੇ ਪਾਣੀ ਦੇਖ ਲਿਆ, ਮੈਂ ਕਿਹਾ ਕਿੰਨਾ ਕੁ ਹੋ ਗਿਆ,
ਹਾਂ।
ਅੱਛਾ।
ਵੀ ਨਾਲੇ ਬਾਥਰੂਮ ਕਰੇ ਉਹਨੇ।
ਹਾਂ।
ਹੂੰ।
ਉਹ ਸਾਹਮਣੇ ਯਾਰ ਮੈਨੂੰ ਪਤਾ ਹੀ ਤਾਂ ਮੇਰੀ ਸੌਂ ਹੀ ਦੇਖ ਗਈ।
ਹਾਂ।
ਉਹ ਅੱਗੇ ਤਾਂ ਹੀ ਤਾਂ ਕਹਿੰਦਾ ਡਰਦੇ ਬੜਾ ਹੁੰਦੇ ਸੀ ਅੱਗੇ, ਹੁਣ ਉਹ ਗੱਲਾਂ ਨਹੀਂ।
ਉਹ ਲੈ ਉਹ ਲਾਈਟ, ਹੁਣ ਲਾਈਟ ਚੱਲਦੀ ਹੈ ਡੈਡੀ, ਬਾਹਰ ਲਾਈਟ ਬੱਲਬ ਚੱਲਦਾ।
ਹਾਂ। ਆਹੋ।
ਉਹ ਆਪਦੀ ਸੌਂ ਜਦ ਆਪਾਂ ਖੜੇ ਆ, ਆਪਦੀ ਸੌਂ ਸਾਹਮਣੇ ਦਿਖਣੀ ਆ ਵੱਡੀ
ਹਾਂ।
ਹਾਂ।
ਲੰਬੀ ਦਿਖਣੀ ਆ ਨਾਲੇ।
ਹਾਂ।
ਹੂੰ।
ਹਾਂ।
ਇੱਕ ਖੰਭਾ ਸੀ ਮੂਹਰੇ, ਉਹਦੀ ਸੌਂ।
ਅੱਛਾ। ਹਾਂ।
ਉਹ ਭਾਈ ਮੈਂ ਤਾਂ ਪਾਤੀਆਂ ਭਾਜੜਾਂ ਤੁਹਾਨੂੰ, ਮੈਂ ਬੰਦਾ ਖੜਾ ਮੇਰੇ ਮੂਹਰੇ, ਬੰਦਾ ਖੜਾ ਜੀ।
ਹਾਂ। ਅੱਛਾ।
ਮੈਂ ਬਾਹਰ ਬੰਦਾ ਵੜਦਾ, ਭੱਜੇ ਸੀ ਰਾਤ ਨੂੰ ਮੋਟਰ
ਅੱਛਾ।
ਉਹ ਐਂ ਹੀ ਹੁੰਦਾ ਯਾਰ, ਉਦੋਂ ਡਰਦੇ ਸੀ।
ਤੋਂ, ਮੋਟਰ ਤੋਂ ਭੱਜੇ ਵੀਰੇ ਜੀ।
ਹੁਣ ਜਵਾਕ ਫੋਨ 'ਚ ਸਾਰਾ ਕੁਝ ਦੇਖਿਆ, ਉਹਨਾਂ ਨੇ ਡਰਨਾ ਕਿੱਥੋਂ ਆ ਯਾਰ।
ਹੁਣ ਤਾਂ ਯਾਰ ਹੁਣ ਨਹੀਂ, ਹੁਣ ਉਹ ਚੀਜ਼ਾਂ ਨਹੀਂ ਨਾ ਰਹੀਆਂ ਹੁਣ।
ਹੁਣ ਡਰਨਗੇ ਕਿੱਥੋਂ?
ਬਾਕੀ ਭਾਈ ਜਵਾਕ ਸੁਣਦਾ ਉਹ ਨਹੀਂ ਕੋਈ ਸਿਆਣੇ ਬੰਦੇ ਦੀ ਗੱਲ।
ਹਾਂ।
ਅੱਗੇ ਸਿਆਣਾ ਬੰਦਾ ਜਿਵੇਂ ਆਪਾਂ ਰਾਤ ਨੂੰ ਬੈਠੇ ਆ, ਬਾਤਾਂ ਸੁਣਨੀਆਂ, ਗੱਲਾਂ ਬਾਤਾਂ ਅੱਗੇ ਹੁੰਦੀਆਂ ਸੀ, ਸੁਣਦੇ ਵੀ ਹੁੰਦੇ ਸੀ ਜਵਾਕ, ਆਪਾਂ ਸੁਣਦੇ ਵੀ ਹੁੰਦੇ ਸੀਗੇ।
ਹਾਂ। ਹਾਂ। ਰਿਵਾਜ ਸੀਗਾ। ਹਾਂ।
ਹੁਣ ਦੇ ਜਵਾਕ ਨਹੀਂ ਡੈਡੀ ਸੁਣਦੇ, ਆ ਕੇ ਸਕੂਲੋਂ ਆ ਕੇ ਉਹਨਾਂ ਨੂੰ ਫੋਨ ਚਾਹੀਦਾ, ਫੋਨ ਚਾਹੀਦਾ, ਜੇ ਰੋਟੀ ਖਾਣੀ ਹੈ ਤਾਂ ਫੋਨ ਚਾਹੀਦਾ।
ਹਾਂ।
ਹੁਣ ਤਾਂ ਕੋਈ
ਹਾਂ।
ਫੋਨ ਲੈ ਮੇਰੇ ਬਾਹਲੀ ਕੁੱਟ ਪੈਂਦੀ ਰਹੀ ਆ ਸੋਟੀਆਂ ਨਾਲ।
ਕੁੱਟਦਾ ਵੀ ਨਹੀਂ, ਅੱਗੇ ਤਾਂ ਢੂਹੀ ਲਾਲ ਕਰ ਦਿੰਦੇ ਸੀ ਜੇ ਕੋਈ ਗਲਤੀ ਹੋ ਗਈ ਕੁੱਟ ਕੁੱਟ ਹੀ। ਆਹੋ, ਨਹੀਂ ਬੰਦਾ ਜਵਾਕ ਨੂੰ ਸਿੱਖਿਆ ਮਿਲਦੀ, ਸੇਧ ਮਿਲਦੀ ਆ।
ਉਹੀ ਸਿੱਖਿਆ ਮਿਲਦੀ ਹੈ, ਸਿਹਤ ਪਤਾ ਲੱਗ ਜਾਂਦਾ। ਹੁਣ ਜਵਾਕ ਨੂੰ ਆਪਾਂ ਕਹਿੰਦੇ ਵੀ ਢੀਠ ਹੁੰਦਾ ਜਵਾਕ ਕੁੱਟੇ ਤੇ, ਉਹ ਨਹੀਂ ਕੁੱਟਣਾ ਚਾਹੀਦਾ ਉਹਨਾਂ ਵੀ ਨਹੀਂ ਆਪਾਂ ਕੁੱਟੇ ਤੇ ਡਰ ਵੀ ਅੱਖਾਂ ਦਾ ਹੀ ਡਰ ਹੋਵੇ।
ਹਾਂ। ਹਾਂ। ਅੱਛਾ,
ਹੁਣ ਪਰ ਕੁੱਟਦੇ ਹੀ ਨਹੀਂ, ਮਾੜਾ ਘੂਰਦੇ ਹੀ ਨਹੀਂ ਹੁਣ ਤਾਂ ਜਵਾਕਾਂ ਨੂੰ।
ਡਰ ਤਾਂ ਜ਼ਰੂਰ ਚਾਹੀਦਾ।
ਕੁੱਟਦਾ ਤਾਂ ਰਹਿ ਗਈ ਵੀ ਘੂਰ ਜਾ ਜਵਾਕ ਨੂੰ।
ਜਵਾਕ ਨੂੰ ਇੰਨਾ ਪਤਾ ਹੋਣਾ ਚਾਹੀਦਾ ਵੀ ਇਹ ਮੇਰਾ ਕੀ ਲੱਗਦਾ, ਵੀ ਇਹਦਾ ਆਦਰ ਮਾਣ ਮੈਂ ਕਿਵੇਂ ਕਰਨਾ।
ਹਾਂ, ਠੀਕ। ਹਾਂ ਹਾਂ।
ਇੰਨੀ ਚੀਜ਼ ਤਾਂ ਘਰ ਦੇ ਵਿੱਚ ਪਤਾ ਹੋਣੀ ਚਾਹੀਦੀ ਵੀ ਇਹ ਮੇਰਾ ਚਾਚਾ, ਇਹ ਮੇਰਾ ਦਾਦਾ, ਇਹ ਮੇਰਾ ਬਾਬਾ, ਵੀ ਇਹਦੀ ਕਿਵੇਂ ਆਪਾਂ ਇੱਜ਼ਤ ਮਾਣ ਕਰਨਾ।
ਹਾਂ, ਠੀਕ ਆ।
ਸਹੀ ਗੱਲ ਆ।
ਇਹ ਚੀਜ਼ ਜਵਾਕ ਨੂੰ ਸਿਖਾਉਣੀ ਚਾਹੀਦੀ ਆ।
ਹਾਂ।
ਹੁਣ ਜਿਵੇਂ ਜਵਾਕ ਰੋਟੀ ਫੜਾਉਣੀ ਆਇਆ ਹਨਾ, ਯਾਰ ਜੇ ਜਵਾਕ ਨੂੰ ਹੀ ਤਿਉੜੀਆਂ ਪਾਪਾ ਦੁਬਾਰਾ ਪਾਣੀ ਫੜਾਉਣ ਆਇਆ ਨਾ, ਫਿਰ ਉਹ ਜਵਾਕ ਨੂੰ ਉਹ ਕੋਈ ਸਿੱਖਿਆ ਥੋੜੀ ਹੈ ਜਵਾਕ ਨੂੰ।
ਹਾਂ। ਹਾਂ। ਹਾਂ।
ਉਹ ਤਾਂ ਜਵਾਕ ਨੂੰ ਪਤਾ ਹੀ ਨਹੀਂ ਫਿਰ ਵੀ ਭਾਈ ਰੋਟੀ ਫੜਾ ਕੇ ਪਾਣੀ ਵੀ ਫੜਾਈਦਾ।
ਹਾਂ, ਠੀਕ ਆ।
ਹਨਾ? ਆ ਵੀ ਜੇ ਸਿਖਾਵਾਂਗੇ ਫੇਰ।
ਜੇ ਆਪਾਂ ਉਹ ਆਪਣੀ ਆ, ਜਵਾਕ 'ਚ ਗਲਤੀ ਨਹੀਂ ਹੈਗੀ ਉਹ।
ਹਾਂ।
ਉਹ ਆਪਣੀ ਗਲਤੀ ਆ।
ਹਾਂ, ਵੀ ਟ੍ਰੇਨ
ਆਪਾਂ ਦੱਸਿਆ ਹੀ ਨਹੀਂ, ਟ੍ਰੇਨਿੰਗ ਨਹੀਂ ਦਿੱਤੀ ਜਵਾਕ ਨੂੰ ਵੀ ਬਾਅਦ ਚ ਪਾਣੀ ਵੀ ਦੇਣਾ।
ਅੱਗੇ ਚਾਹੇ ਮਾਂ ਪਿਓ ਆਪਣੇ ਅਨਪੜ੍ਹ ਸੀਗੇ।
ਹਾਂ।
ਉਹ ਆਪਾਂ ਨੂੰ ਖੇਡਦਿਆਂ ਨੂੰ ਵੀ ਕੁੱਟ ਕੇ ਲਿਆਉਂਦੇ ਜੇ ਕੋਈ ਕੰਮ ਹੁੰਦਾ ਸੀ ਵੀ ਆਹ ਲੈ ਮੋਟਰ ਤੇ ਲੈ ਕੇ ਜਾ, ਜਾ, ਜਾਣ ਜੋਗੇ ਹੋ ਗਏ ਸੀ।
ਲੈ ਵੀਰੇ ਸਾਈਕਲ।
ਲੈ ਕੇ ਜਾ, ਸਾਈਕਲ ਤੇ ਲੈ ਜਾ, ਜਾ।
ਹਾਂ।
ਉਹਨਾਂ ਚਾਰ ਰਗੜੇ ਮਾਰਨੇ, ਨਾਲੇ ਮੰਮੀ ਵਰਗੀ ਨੇ ਵੀ ਚੱਲ ਲੈ ਜਾ ਉੱਧਰ ਨੂੰ।
ਵੀਰੇ ਸਾਈਕਲ ਤੇ ਸਾਈਕਲ ਤੇ ਕੀ ਕੁਛ, ਸਾਈਕਲ ਤੇ ਯਾਰ ਆਪਣਾ ਹੁਣ ਲਹੀ ਵਾਲਾ ਪਹੀ ਵਾਲਾ ਉਹ ਪਹੀ ਜਮਾਂ ਕੱਚਾ ਰਾਹ ਹੁੰਦਾ ਸੀ।
ਨਾਲੇ ਚਾਹ ਬਣਾ ਕੇ ਆਉਂਦੀ, ਨਾਲੇ
ਹਾਂ।
ਇੱਕ ਚਾਅ ਹੁੰਦਾ ਸੀ ਭਾਈ ਸਾਈਕਲ ਚਲਾਉਣ ਦਾ, ਰੋਟੀ ਮੈਂ ਲੈ ਕੇ ਜਾਵਾਂਗਾ। ਆਏ ਬੜੀ ਰੋਟੀ ਢੋਈ ਆ।
ਕੰਮ ਤਾਂ
ਬੜੇ ਯਾਰ ਕੰਮ ਛੋਟਾ ਤੇ ਮੈਂ ਕੱਛੀ ਦਾ ਪਾਣੀ ਲਾਇਆ, ਨਹਿਰ ਦਾ ਪਾਣੀ।
ਉਹ ਬਹੁਤ ਜ਼ਿਆਦਾ। ਆਪਣੇ ਖੱਤੇ ਦੇ ਨਾਲ ਦੀ ਤਾਂ ਕੱਸੀ ਹੁੰਦੀ ਆ।
ਹਾਂ। ਵੀਰੇ ਬਾਹਲਾ ਰਾਤ ਨੂੰ 2:30 ਵਜੇ ਭਾਈ ਸ਼ੇਰ ਬਾਬਾ ਮੇਰੇ ਨਾਲ, 2:30 ਵਜੇ, 12 ਵਜੇ ਜਾ ਕੇ ਅਸੀਂ ਬਹਿ ਗਏ।
ਕੱਸੀ ਦਾ ਵਿੱਚ ਪੈਂਦੀ।
2.5 ਘੰਟੇ ਨਛੱਤਰ ਦੇ ਹੁੰਦੇ ਸੀਗੇ, 2.5 ਘੰਟੇ ਆਪਣੇ।
ਹਾਂ। ਹਾਂ।
ਉਹਦੀ 12 ਤੋਂ ਹੁੰਦੀ ਸੀਗੀ 2:30 ਵਜੇ ਤੱਕ।
ਹਾਂ।
ਫਿਰ 2:30 ਵਜੇ ਆਪਾਂ ਮੁੰਦਣਾ ਸੀ ਪਾਣੀ।
ਹਾਂ।
ਉਹ ਹੁਣ ਦੂਰੋਂ ਜਾ ਕੇ ਯਾਰ, ਖਾਸੀ ਦੂਰੋਂ ਜਾ ਕੇ ਕਰਨਾ ਪੈਂਦਾ ਜੁਗਾੜਮੈਂਟ।
ਹਾਂ।
ਉਦੋਂ ਐ ਨਹੀਂ ਪਤਾ ਵੀ ਸੱਪ ਆ ਰਿਹਾ ਵਿੱਚ।
ਹਾਂ, ਠੀਕ।
ਹੁਣ ਨਹਿਰ ਦਾ ਪਾਣੀ, ਉਹਦੇ ਵਿੱਚ ਤਾਂ ਬਹੁਤ ਕੁਝ ਆਉਣਾ ਹਨਾ।
ਕੁਛ ਆਉਂਦੇ ਵੀ ਆ।
ਕੱਖ ਕੰਡਾ ਬਹੁਤ ਫਸ ਜਾਂਦਾ। ਹੁਣ ਕੱਖ ਕੰਡੇ ਦੇ ਵਿੱਚ ਕੀ ਪਤਾ ਕੀ ਆ ਹਨਾ।
ਬਿਲਕੁਲ।
ਉਹਦੇ ਵਿੱਚ ਪਤਾ ਹੀ ਨਹੀਂ ਕੀ ਕੁਛ ਪਿਆ। ਉਹ ਪਰੇ ਚੱਕ ਚੱਕ ਕੇ ਉਹ ਪਰੇ ਧਰਨਾ ਹੀ ਪੈਣਾ, ਨਹੀਂ ਆਪਣੇ ਨੱਕੇ ਮੂਹਰੇ ਲੱਗ ਜਾਣਾ।
ਹਾਂ, ਉਹ ਤਾਂ ਕਰਨਾ ਹੀ ਪੈਣਾ।
ਹੈਂ? ਨਹੀਂ ਉਹਨੇ ਸਾਰਾ ਖਾਲਾ ਭਰ ਦੇਣਾ ਮਗਰ। ਆਹ ਵੀ ਚੱਕਰ ਆ, ਸਾਰਾ ਖਾਲਾ ਚੋਣ ਲੱਗ ਜਾਣਾ।
ਸਹੀ ਗੱਲ ਆ।
ਉਵੇਂ ਭਾਈ ਸਾਰਾ ਕੁਝ ਸਾਫ਼ ਕਰਕੇ ਬੜੇ ਨੱਕੇ ਵੀ ਲਾਏ ਨੇ, ਬੜੇ ਸੱਪ ਵੀ ਸਿੱਟੇ ਨੇ ਚੱਕ ਚੱਕ ਪਰੇ।
ਹਾਂ।
ਬਹੁਤ ਕੁਝ ਜਾਣ ਦੀ ਕਰਿਆ ਹੋਇਆ ਭਾਈ, ਰੱਬ ਦੀ ਮਿਹਰ ਨਾਲ। ਰੱਬ ਨੇ, ਆਪਣੇ ਘਰਦਿਆਂ ਨੇ ਇਹ ਚੀਜ਼ਾਂ ਸਿਖਾਈਆਂ ਵੀ ਹੋਈਆਂ ਨੇ।
ਹੁਣ ਗਾਹਾਂ ਦੀ ਗਾਹਾਂ ਸਿਖਾਉਣੇ ਵੀ ਆ, ਭਤੀਜੀਆਂ ਨੇ ਵਿਚਾਰੀਆਂ ਦੋ, ਐਵੇਂ ਕਹੀਏ ਇੱਜ਼ਤ ਮਾਣ ਕਰਦੀਆਂ ਨੇ ਹਨਾ, ਜਿੰਨਾ ਕੁ ਉਹਨਾਂ ਨੂੰ ਆਪਾਂ ਸਿਖਾਉਂਦੇ ਆ।
ਹਾਂ, ਠੀਕ। ਹਾਂ,
ਉਹ ਆਪਣੇ ਵਰਗੀਆਂ ਹੀ ਹੋਣਗੀਆਂ।
ਬਹੁਤ ਬਹੁਤ ਕਰਦੀਆਂ ਨੇ ਯਾਰ
ਨਹੀਂ ਸਾਂ ਠੀਕ।
ਹੂੰ।
ਸਾਰਾ ਕੁਝ। ਹੁਣ ਯਾਰ 3 ਸਾਲ ਮੈਨੂੰ ਬੈਠੇ ਨੂੰ ਹੋ ਗਏ ਯਾਰ, ਹੁਣ ਫਰਕ ਹੁੰਦਾ ਰਾ ਇਹ ਚੀਜ਼ਾਂ ਦਾ ਹਰ
ਉਹੀ ਆ ਨਾ, ਜਿਵੇਂ ਆਪਾਂ ਦੇਖਦੇ ਹਾਂ ਉਵੇਂ ਹੁੰਦੇ ਨੇ।
ਬੱਚੇ ਨੂੰ ਸਿਖਾਉਣਾ ਵੀ,
ਉਹ ਤਾਂ ਹੈਗਾ ਹੀ ਆ।
ਹਨਾ। ਹੁਣ ਬੈਠਾ ਕਹਿੰਦਾ ਤਾਂ ਬੈਠਾ ਰਹਾ, ਇਹ ਤਾਂ
ਹੂੰ।
ਸਮਝਾਓ।
ਆਇਆ। ਆਪਣੇ ਘਰ ਦੇ ਵਿੱਚ ਇਹ ਚੀਜ਼ਾਂ ਨਹੀਂ ਹੈਗੀਆਂ ਜੀ, ਨਾ ਆਪਾਂ ਸ਼ੁਰੂ ਤੋਂ ਹੋਣ ਹੀ ਦਿੱਤੀਆਂ ਨੇ।
ਹਾਂ,
ਇਕੱਠਾ ਟੱਬਰ ਆ, ਸਾਡੀ ਜੁਆਇੰਟ ਫੈਮਿਲੀ ਆ ਪਹਿਲਾਂ ਤੋਂ ਹੀ।
ਯਾ
ਹਾਂ, ਇਹ ਚੀਜ਼ਾਂ ਅਸੀਂ ਹੋਣ ਹੀ ਨਹੀਂ ਦਿੰਦੇ ਹੈਗੇ, ਨਾ ਅਸੀਂ ਹੋਣ ਦਈਏ ਜਵਾਕ ਨੂੰ ਭਾਈ।
ਨਹੀਂ ਨਹੀਂ ਬੱਚੇ,
ਕਰਨਾ ਵੀ ਨਹੀਂ ਚਾਹੀਦਾ ਕਿਸੇ ਨੂੰ ਵੀ, ਕਿਸੇ ਵੀ ਭੈਣ ਭਰਾ ਨੂੰ ਚਾਹੀਦਾ।
ਪਹਿਲਾਂ ਕਿਸੇ ਭੈਣ ਭਰਾ ਨੂੰ ਵੀ, ਜਵਾਕਾਂ ਨੂੰ ਭਾਈ ਯਾਰ, ਵੱਡਾ ਜਵਾਕ ਵੱਡੇ ਦੀ ਵੀ ਆਦਰ ਮਾਣ ਕਰੋ।
ਹਾਂ,
ਹਾਂ,
ਜਿਹੜਾ ਆਪ ਤੋਂ ਵੱਡਾ ਯਾਰ ਉਹਦਾ ਆਦਰ ਮਾਣ ਕਰੋ, ਰੱਬ ਦੀ ਰਜ਼ਾ 'ਚ ਰਹੋ।
ਸਹੀ ਗੱਲ।
ਬਹੁਤੇ ਬੱਚੇ ਤਾਂ,
ਇੱਜ਼ਤ ਕਰਨੀ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ ਇੱਜ਼ਤ ਕਰਨੀ।
ਹਾਂ,
ਹਾਂ।
ਜੇ ਆਪਾਂ ਇੱਜ਼ਤ ਹੀ ਨਾ ਕਰ ਸਕੇ ਫਿਰ ਕਰਾਂਗੇ ਕੀ, ਹਨਾ?
ਬਹੁਤ ਬੱਚੇ ਆਖੇ ਨਹੀਂ ਲੱਗਦੇ।
ਹਾਂ, ਵਿੱਚ ਜਵਾਕ ਆਖੇ ਨਹੀਂ ਲੱਗਦੇ।
ਆ ਬੁਲਬੁਲੇ ਕਾਹਦੇ ਪਏ? ਹੈਲੋਵੀਨ ਦੇ ਨੇ।
ਇਹ ਕੱਲ ਹੈਲੋਵੀਨ, ਹੈਲੋਵੀਨ ਬੇਬੇ।
ਅੱਛਾ।
ਹਾਂ,
ਵਾਹ ਬਈ ਵਾਹ।
ਆ ਪੱਠਾ ਠਾ ਉਹਦੇ ਪਏ ਤਿੰਨ ਉਹ ਪਏ, ਉਹ ਪਏ ਨੇ।
ਕੀ ਤੈਨੂੰ ਕੀ ਮਿਲਿਆ? ਜਵਾਕ ਖੇਡ ਲੈਣਗੇ, ਤੈਨੂੰ ਕੀ ਮਿਲ ਗਿਆ ਪਟਾਕੇ?
ਚੱਲ ਮੈਨੂੰ ਹੀ ਸਵਾਦ ਜਿਹਾ ਆਇਆ ਪੜਾਕਾ ਪਾ ਕੇ ਠਾ।
ਲੈ, ਸਾਰਾ ਜਵਾਕ ਹੈ।
ਇਹ ਆ ਗਈ ਹੋਣੀ ਆਵਾਜ਼।
ਯਾ ਹੁਣ ਬੱਚੇ ਹੀ ਆ, ਹੋਰ ਮੈਂ ਬੁੜਾ ਹੋ ਗਿਆ।
ਹਾਂ, ਊਈਂ ਪੜਾਕਾ ਪਾਤਾ ਉਹਦਾ ਵਿਚਾਰੇ ਦਾ।
ਇਹਦੇ ਚ ਪੜਾਕਾ ਪਊ ਹੁਣ।
ਕੋਈ ਨਾ, ਫੇਰ ਕੀ ਹੁੰਦਾ।
ਉਹ ਪਏ ਨੇ, ਬਾਕੀ ਉਹ ਗੱਡੀ ਵਗੈਰਾ
ਤਿੰਨ ਉਹ ਪਏ ਨੇ, ਲਿਫਾਫਾ ਜੇ ਬੰਦ ਪਿਆ ਭਰਨ ਵਾਲਾ, ਇੱਕ ਭਰਨ ਵਾਲਾ ਤੂੰ ਤਰੂ ਜਿਹਾ ਇੱਥੇ ਦੇਖੀ ਤਾਂ ਪਿਆ ਵਾ, ਉਹ ਐ ਚੂੰ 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 ਉਹਦੇ ਨਾਲ ਭਰੇ ਸੀ।
ਉਧਰ ਹੀ ਹੋਣਾ, ਉਹਦਾ ਜੋਤੇ ਉਹਨਾਂ ਕੋਲ ਹੀ ਹੋਣਾ ਉਧਰ ਹੀ।
ਲਓ ਵੀ ਮਿੱਤਰੋ, ਅੱਜ ਦਾ ਬਲੌਗ ਕਹਿੰਦੇ ਹਰਮਨ ਤੇ ਹੀ ਬਣਿਆ, ਹਰਮਨ
ਹਾਂ,
ਮੈਂ ਕਹਿੰਦਾ ਬਾਹਰ ਕੋਈ ਆਇਆ।
ਤੇ ਹੀ ਰਹਿਣਾ। ਬਾਹਰ ਕੋਈ ਆ ਡੈਡੀ, ਕੋਈ ਨਾ, ਤਾਂ ਆਂਟੀ ਹੋਣੀ ਆ।
ਮਾਮਾ ਦੇਖਿਓ।
ਖੜ ਜੋ ਆਂਟੀ, ਹਲੇ ਬਲੌਕਿੰਗ ਦੇ ਵਿੱਚ ਫਸੇ ਹੋਏ ਆ। ਮਿੱਤਰੋ, ਚੱਕ ਦਿਓ ਫੱਟੇ, ਹਰਮਨ ਵਾਇਰਲ ਹੋਣਾ ਚਾਹੀਦਾ ਆਪਣਾ ਪੂਰਾ।
ਮਾਮਾ। ਹਾਂਜੀ।
ਹਾਂਜੀ ਨਹੀਂ, ਕਹਿ ਕੁਛ, ਕਹਿ ਕੁਛ ਬੋਲੋ।
ਮਾਮੇ, ਮਾੜਾ ਜਿਹਾ ਦੇਖਿਓ, ਗੇਟ ਖੋਲਿਓ, ਬਾਹਰ ਆ ਕੋਈ। ਓਕੇ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੁੜੇ ਰਹੋ ਨਾਲ ਨਾਲ।
ਨਹੀਂ ਨਹੀਂ, ਤੂੰ ਕਿ ਵੀ ਸਾਰੇ ਤੂੰ ਕਿ ਭਾਈ ਦਿਆ ਕਰੋ ਆਪਦੇ ਜੋ।
ਮੈਂ ਜਾਣ ਲੱਗਿਆ, ਮੈਂ ਜਾ ਰਿਹਾ ਜੀ। ਹਾਂ, ਉਹ ਤਾਂ ਮੈਂ ਪਹਿਲਾਂ ਹੀ ਕਿਹਾ ਵੀ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ, ਹਾਈਪ ਸਾਰਾ ਕੁਝ ਵਧਾ ਦਿਆ ਕਰੋ।
ਹਾਂ, ਉਹ ਨਹੀਂ, ਸਾਰੇ ਜਵਾਕਾਂ ਨੂੰ ਸਿੱਖਿਆ ਵੀ ਦਿਆ ਕਰੋ, ਇਹ ਜ਼ਰੂਰੀ ਆ।
ਹਾਂ, ਉਹ ਚੀਜ਼ ਤਾਂ ਜ਼ਰੂਰੀ ਹੈਗੀ ਹੈ ਯਾਰ।
ਆਪਣਾ ਬਲੌਗ ਹੀ ਇਹੀ ਆ।
ਉਹਦਾ ਸਾਰੇ ਹੀ ਸਮਝਦਾਰ ਨੇ।
ਆਪਾਂ ਨਹੀਂ ਜਵਾਕ ਅੱਜ ਕੱਲ੍ਹ ਦੇ, ਚਲੋ ਜਵਾਕ ਅੱਜ ਕੱਲ੍ਹ ਦੇ ਵੈਸੇ ਹੀ ਬਹੁਤ ਸਮਝਦਾਰ ਨੇ, ਕਹਿਣ ਦੀ ਤਾਂ ਲੋੜ ਹੀ ਨਹੀਂ ਹੈ ਨਾ।
ਹਾਂ,
ਪਰ ਫੇਰ ਵੀ ਆਪਣਾ ਕੋਈ ਚਲੋ ਆਪਾਂ ਐ ਨਹੀਂ ਕਹਿੰਦੇ ਸਾਡੇ ਬਾਹਲੇ ਸਿਆਣੇ ਨੇ, ਐਵੇਂ ਨਹੀਂ ਆਪਾਂ ਕਹਿੰਦੇ ਨਾ ਮਾਣ ਵੀ ਅਸੀਂ ਮਾਣ ਕਰਦੇ ਹਾਂ ਭਾਈ ਸਾਡੇ ਬਾਹਲੇ ਸਿਆਣੇ ਆ।
ਅਸੀਂ ਤਾਂ ਆਪ ਕਮਲੇ ਆ, ਅਸੀਂ ਤਾਂ ਇਹੋ ਜਿਹੇ ਲੈ ਇਹੋ ਜਿਹਾ ਉਹ ਕਰੀ ਜਾਂਦੇ ਆ।
ਅਸੀਂ ਆਪ ਸਿੱਧਰੇ ਆ, ਅਸੀਂ ਸਿੱਧੇ ਸੁਧਰੇ ਜੇ ਕਹਿੰਦੇ ਅਸੀਂ ਸਿੱਧੇ ਸਾਦੇ ਵਿੰਗ ਵਾਲੇ ਨਹੀਂ ਆਉਂਦੇ ਹਾਂ, ਸਬਰ ਹੈ ਸਾਡਾ, ਰੌਲਾ ਨਹੀਂ ਪਾਉਂਦੇ, ਬਸ ਉਹ ਕੰਮ ਆ ਵੀ ਚੱਲੀ ਜਾਂਦਾ। ਜਿਵੇਂ ਕਹਿੰਦੇ ਰੱਬ ਨੇ ਜਿਹੋ ਜਿਹਾ ਕੁਛ, ਜਿੰਨੀ ਕੁ ਇੱਜ਼ਤ ਆਪਾਂ ਨੂੰ ਕਰਨੀ ਆਉਂਦੀ ਆ, ਆਪਾਂ ਕਰੀ ਦੀ ਆ ਹਰੇਕ ਦੀ, ਵੱਧ ਤੋਂ ਵੱਧ ਮਾਲਕ ਕਰਾਵੇ। ਹੁਣ ਤੈਨੂੰ ਸਵਾਦ ਆਉਂਦਾ ਦਸ ਜਵਾਕ ਉਧਰ ਵਿਚਾਰੇ, ਉਹਨਾਂ ਨੇ ਵਿਚਾਰਿਆਂ ਨੇ ਉਹਦਾ ਹਾਂ ਉਹ ਉਹਨਾਂ ਨੇ ਕਹਿਣਾ ਇੱਕ ਹੋਰ ਚੱਕਤਾ।
ਹੋਇਆ ਪੜਾਕਾ ਤਾਂ ਹੋਇਆ।
ਦਿਲ ਦਿਖਾਉਣਾ ਪਾਪ ਹੈ।
ਹੂੰ। ਤੇ ਮੇਰੇ ਵਾਰੀ ਪਾਪ ਹੋ ਗਿਆ, ਆਪਦੇ ਵਾਰੀ ਸਹੀ ਠੀਕ ਆ।
ਜਵਾਕ ਤੇਰੇ ਵਾਰੀ ਆਓ ਵੀਰੇ, ਆਤਮਾ ਦੁਖੀ, ਪਰਮਾਤਮਾ ਦੁਖੀ।
ਨਹੀਂ, ਠੀਕ ਆ, ਠੀਕ।
ਨਹੀਂ ਨਹੀਂ, ਹਾਂ ਫਿਰ ਜਵਾਕ ਦੀ ਆਤਮਾ ਦੁਖੀ ਹੋਣੀ ਆ, ਪਰਮਾਤਮਾ ਦੁਖੀ ਹੋਣਾ।
ਨਹੀਂ, ਸ਼ੁਰੂਆਤ ਆਪ ਕੀਤੀ ਆ, ਹੁਣ ਮੇਰਾ ਮੇਰੇ ਅੱਖਾਂ ਸਾਹਮਣੇ ਆ ਗਿਆ, ਮੈਂ ਭੰਨ ਕੇ
ਗੱਲ ਸਹੀ ਨਹੀਂ ਇਹ? ਲੈ ਯਾਰ। ਅੱਖਾਂ ਸਾਹਮਣੇ ਤਾਂ ਹੁਣ ਬਹੁਤ ਫੋਨ ਭੰਦੇ।
ਬਥੇਰੇ ਭੰਨ ਭੰਨ
ਭੰਦੇ ਫੋਨ ਭੰਦੇ ਹੁਣ ਜੇ ਅੱਖਾਂ ਸਾਹਮਣੇ।
ਪਹਿਲੇ ਭੰਨਿਆ ਹੋਇਆ, ਸਾਈਡ ਤੋਂ ਆ ਦੀਂਦਾ ਹੀ ਆ।
ਯਾ ਬੇਬੀ।
ਉਹ ਇੱਕ ਹੋਰ।
ਨਹੀਂ, ਠੀਕ ਹੈ। ਐ ਨਾ ਕਰ ਯਾਰ। ਚਲੋ ਵੀ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦਾ vlog ਆ ਸਾਡਾ, ਦੇਖਿਓ ਸਾਰੇ ਭੈਣ ਭਰਾ, ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ, ਹੈਪ ਵੱਧ ਤੋਂ ਵੱਧ ਵਧਾਇਓ ਭਾਈ, ਜਿੰਨਾ ਕੁ ਵੱਧ ਹੋਰ ਕਲਿੱਪਾਂ ਵੀ ਕਰਾਂਗੇ। ਚੱਕ ਦਿਓ ਫੱਟੇ, ਦੇੜ ਦਿਓ ਸਭ ਕੁਝ ਚੱਕ ਕੇ। ਯਾ
ਯੋ ਬੇਬੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।